archana Makwana ਕੁੜੀ ਸੀ ਗੁਜਰਾਤਨ, ਉਸ ਦੇ ਲਈ ਹੁਣ ਪੰਜਾਬ ਪੁਲਿਸ ਨੇ ਨੋਟਿਸ ਭੇਜ ਦਿੱਤਾ ਹੈ। 30 ਜੂਨ ਤੱਕ ਦਾ ਸਮਾਂ ਦਿੱਤਾ ਗਿਆ ਹੈ ਕਿ ਉਹ ਇੱਥੇ ਅੰਮ੍ਰਿਤਸਰ ਆ ਕੇ ਆਪਣੇ ਬਿਆਨ ਦਰਜ ਕਰਾਵੇ, ਜੋ ਵੀ ਉਹਨੂੰ ਪੁੱਛਿਆ ਜਾਂਦਾ ਉਸ ਦੇ ਸਵਾਲਾਂ ਦੇ ਜਵਾਬ ਦੇਵੇ, ਨਹੀਂ ਤਾਂ ਫਿਰ ਗ੍ਰਿਫਤਾਰੀ ਦੇ ਲਈ ਤਿਆਰ ਰਹੇ, ਕਿਉਂਕਿ SGPC ਨੇ ਵੀ ਦਬਾਅ ਬਣਾਇਆ ਹੋਇਆ। SGPC ਦਾ ਕਹਿਣਾ ਹੈ ਕਿ ਇਸ ਤਰ੍ਹਾਂ ਪਹਿਲਾਂ ਬਹੁਤ ਕੁਝ ਬਰਦਾਸ਼ਤ ਕਰ ਲਿਆ। ਹੁਣ ਜਿਹੜਾ ਇੱਕ ਅਪਡੇਟ ਸਾਹਮਣੇ ਆ ਰਿਹਾ, ਉਸ ਦੇ ਉੱਤੇ ਅਸੀਂ ਜ਼ਰੂਰ ਗੱਲ ਕਰੀਏ ਕਿ ਉਹ ਅਪਡੇਟ ਦੇ ਲਈ ਕੀ ਇਹ ਚੇਤਾਵਨੀ ਨੂੰ ਉਹ ਕਬੂਲ ਕਰ ਲਏਗੀ ਪੰਜਾਬ ਪੁਲਿਸ ਨੇ, ਜੋ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਹੀ ਬੁਲਾਇਆ ਨੋਟਿਸ ਦੇ ਕੇ? ਜੇਕਰ ਨਹੀਂ ਕਰਦੀ ਤੇ ਫਿਰ ਕੀ ਕੀ ਖਮਿਆਜੇ ਭੁਗਤਣੇ ਪਏ?
ਦੇਖੋ, ਇਹ ਕਾਨੂੰਨ ਮੁਤਾਬਕ ਉਹਨਾਂ ਨੂੰ ਲੀਗਲ ਨੋਟਿਸ ਭੇਜ ਦਿੱਤਾ ਕਿ ਤੁਸੀਂ ਆਪਣਾ ਪੱਖ ਦੱਸੋ ਉਹਨਾਂ ਨੂੰ। ਹੁਣ ਇਹ ਕੁੜੀ ਜਿਹੜੀ ਹੈ, ਜਿਹੜੀ ਇੱਕ ਸਾਜ਼ਿਸ਼ ਦੇ ਤਹਿਤ archana makwana ਆਈ ਸੀ, ਉਹ ਸਿਰਫ ਤੇ ਸਿਰਫ ਪੰਗਾ ਪਾਉਣ ਆਈ ਸੀ। ਗੁਰੂ ਸਾਹਿਬ ਦੀ ਉਸ ਪਵਿੱਤਰ ਮਹਾਨ ਧਰਤੀ ਉਸ ਤੇ ਉਹਨੇ ਇੱਕ ਚੋਟ ਕੀਤੀ ਹੈਗੀ ਹੈ। ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦਾ ਹਿੱਸਾ। ਉਹਨੂੰ ਜਾਂ ਤੇ ਜ਼ਮਾਨਤ ਲੈਣੀ ਪਏਗੀ, ਉਹਨੂੰ ਆ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਲੈਣੀ ਪਏਗੀ, ਨਹੀਂ ਤੇ ਉਹਨੂੰ ਸਜ਼ਾ ਲਾਜ਼ਮੀ ਹੈ, ਕਿਉਂਕਿ golden temple ਵਿੱਚ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਯੋਗਾ ਕਰਨ ਵਾਲੀ ਜਿਹੜੀ ਸੋਸ਼ਲ ਮੀਡੀਆ, ਇਹਨੂੰ ਤੁਸੀਂ ਇਨਫਲੂਐਂਸਰ ਨਾ ਕਹੋ। ਇਹਦੇ ਜਿਹੜੇ ਫੋਟੋਆਂ ਬਣ ਉਹਦੇ ਤੇ ਲੱਗਦਾ ਕਿ ਬੀਜੇਪੀ ਪੱਖੀ ਇਹ ਆ, ਕਿਉਂਕਿ ਉਹਦੇ 'ਚ ਬੀਜੇਪੀ ਲੀਡਰਾਂ ਦੀਆਂ ਤਸਵੀਰਾਂ ਨੇ। ਔਰ ਪੰਜਾਬ ਪੁਲਿਸ ਨੇ ਨੋਟਿਸ ਭੇਜ ਦਿੱਤਾ ਹੈਗਾ ਔਰ ਉਹਨਾਂ ਨੇ ਇੱਕ ਹੁਣ ਫਿਰ ਉਸ ਕੁੜੀ ਨੇ ਵੀਡੀਓ ਸ਼ੇਅਰ ਕੀਤੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਹੈ, ਕੋਈ FIR ਵਾਪਸ ਲੈਣ ਦੀ ਸਲਾਹ ਕੀਤੀ ਹੈ। ਹੁਣ ਇਸ ਕੁੜੀ ਦਾ ਦਿਮਾਗ ਇੰਨਾ ਖਰਾਬ ਜਾ ਕਿ ਮਾਫੀ ਤਾਂ ਮੰਗ ਰਹੀ, ਲੇਕਿਨ ਆਪਣੇ ਪੇਜ ਤੋਂ ਜਿਹੜੇ ਇਹਨਾਂ ਨੇ ਫੋਟੋਆਂ ਹਾਲੇ ਤੱਕ ਡਿਲੀਟ ਨਹੀਂ ਕੀਤੀਆਂ, ਨਾਲੇ ਚਲਾਕੀਆਂ, ਨਾਲੇ ਚਤੁਰ, ਨਾਲੇ ਚਲਾਕੀਆਂ ਕਰ ਰਹੀ ਹੈ। ਔਰ ਇਹਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਕੋਸ਼ਿਸ਼ ਕੀਤੀ ਹੈ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਇੱਕ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਵੱਡੀ ਗੱਲ ਕਿ ਜੇ ਤੁਸੀਂ ਯੋਗਾ ਐਕਸਪਰਟ ਵੀ ਹੋ ਤੇ ਹੁਣ ਤੱਕ ਤੁਸੀਂ ਕਿਸੇ ਮੰਦਿਰ ਦੇ ਵਿੱਚ ਯੋਗਾ ਕਿਉਂ ਨਹੀਂ ਕੀਤਾ? ਤੁਸੀਂ ਭਗਵਾਨ ਜਿਸ ਨੂੰ ਵੀ ਮੰਨਦੇ ਹੋ, ਜਿਸ ਵੀ ਧਰਮ ਦੇ ਨਾਲ ਮੰਨਦੇ ਹੋ, ਤੁਸੀਂ ਉਸ ਤੇ ਕਦੇ ਜਾ ਕੇ ਯੋਗਾ ਕੀਤਾ? ਇਹ ਜਾਣਬੁੱਝ ਕੇ ਇਹਨੇ ਇੱਕ ਸਾਜ਼ਿਸ਼ ਦੇ ਤਹਿਤ ਦਰਬਾਰ ਸਾਹਿਬ ਆ ਕੇ ਇਹਨੇ ਯੋਗਾ ਕੀਤਾ ਹੈਗਾ। ਔਰ ਸਭ ਤੋਂ ਵੱਡੀ ਗੱਲ ਇਹ ਕਹਿ ਰਹੀ ਕਿ ਮੈਂ ਗੁਰੂ ਘਰ ਆਈ ਹਾਂ, ਗੁਰੂ ਘਰ ਤੇ ਇਹਨੇ ਮੱਥਾ ਵੀ ਨਹੀਂ ਟੇਕਿਆ। ਵੀਡੀਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉੱਥੋਂ ਦੇ ਮੈਨੇਜਰ ਕਹਿ ਰਹੇ ਨੇ ਕਿ ਅਸੀਂ ਸਾਰੀ CCTV footage ਦੇਖ ਲਿਆ, ਜਿਹੜਾ ਵੀ ਦੁਨੀਆ ਭਰ ਤੋਂ ਜਿਹੜੇ ਲੋਕ ਨੇ ਉਹ ਆ ਕੇ ਸਭ ਤੋਂ ਪਹਿਲਾਂ ਮੱਥਾ ਟੇਕਦੇ ਨੇ ਤੇ ਇਹਨੇ ਬੀਬੀ ਨੇ ਆ ਕੇ ਮੱਥਾ ਨਹੀਂ ਟੇਕਿਆ ਹੈਗਾ, ਇਹਨੇ ਆ ਕੇ ਵੀਡੀਓ ਬਣਾਈ ਹੈ। ਤੇ ਇਸ ਕਰਕੇ ਇੱਕ ਸਾਜ਼ਿਸ਼ ਦਾ ਹਿੱਸਾ। ਹੁਣ ਪੰਜਾਬ ਪੁਲਿਸ, ਖਾਸ ਕਰਕੇ ਅੰਮ੍ਰਿਤਸਰ ਪੁਲਿਸ ਨੇ ਨੋਟਿਸ ਭੇਜ ਦਿੱਤਾ ਹੈਗਾ ਕਿ 30 ਜੂਨ ਨੂੰ ਅੰਮ੍ਰਿਤਸਰ ਦੇ ਜਿਹੜਾ ਥਾਣਾ ਈ ਡਿਵੀਜ਼ਨ ਦੇ ਆਕਰ ਉਹ ਆਪਣਾ ਜਵਾਬ ਦੇਣਾ ਪਏਗਾ। ਮਕਵਾਨਾ ਤੇ ਥਾਣਾ ਈ ਡਿਵੀਜ਼ਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਿਕਾਇਤ ਤੇ 295 ਦੇ ਏ ਦੇ ਤਹਿਤ ਮਾਮਲਾ ਦਰਜ ਹੋਇਆ। ਦੂਜੇ ਪਾਸੇ ਮਕਵਾਨਾ ਚਾਹੇ ਮਾਫੀ ਮੰਗ ਰਹੀ ਹੈ, ਪਰ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨੂੰਨੀ ਲੜਨ ਲਈ ਵੀ ਬਿਲਕੁਲ ਤਿਆਰ ਹੈ, ਕਿਉਂਕਿ ਹੁਣ ਇਹਨੇ ਆਪਣੀ ਵੀਡੀਓ 'ਚ ਕੀ ਕਹਿ ਰਹੀ ਹੈ ਕਿ ਸਾਰਿਆਂ ਨੂੰ ਮੇਰਾ ਨਮਸਕਾਰ, 21 ਜੂਨ ਨੂੰ ਜਦੋਂ ਮੈਂ ਸ਼ੀਸ਼ ਨਾਗ ਜਿਹੜਾ ਕੋਈ ਆਸਣ ਕਰ ਰਹੀ ਸੀ golden temple, ਵਹਾਂ ਵੱਡੀ ਗਿਣਤੀ ਜਿਹੜੇ ਸਿੱਖ ਮੌਜੂਦ ਸਨ, ਜਿਨ੍ਹਾਂ ਨੇ ਫੋਟੋ ਖਿੱਚੇ ਨੇ ਉਹ ਸਰਦਾਰ ਸੀ। ਉਹ ਤਾਂ ਮੇਰੇ ਤੋਂ ਪਹਿਲਾਂ ਵੀ ਫੋਟੋ ਖਿੱਚ ਰਹੇ ਸੀ, ਉਹ ਸੇਵਾਦਾਰ ਖੜ੍ਹੇ ਸੀ, ਉਹਨਾਂ ਨੇ ਮੈਨੂੰ ਰੋਕਿਆ ਕਿਉਂ ਨਹੀਂ? ਸੇਵਾਦਾਰ ਵੀ ਪੱਖਪਾਤੀ ਹਨ, ਉਹ ਕਿਸੇ ਨੂੰ ਕਿਉਂ ਨਹੀਂ ਰੋਕਦੇ? ਇਸ ਲਈ ਮੈਂ ਉੱਥੇ ਇੱਕ ਫੋਟੋ ਖਿੱਚੀ ਹੈ, ਮੈਨੂੰ ਗਲਤ ਨਹੀਂ ਲੱਗਿਆ। ਜਦੋਂ ਮੈਂ ਫੋਟੋ ਕਰ ਰਹੀ ਸੀ ਉਦੋਂ ਲਾਈਵ ਜਿੰਨੇ ਵੀ ਸਿੱਖ ਖੜ੍ਹੇ ਸੀ ਉਹਨਾਂ ਦੀ ਆਸਥਾ ਨੂੰ ਦੁੱਖ ਨਹੀਂ ਹੋਇਆ। ਮੈਨੂੰ ਨਹੀਂ ਲੱਗਾ ਕਿ ਮੈਂ ਕੁਝ ਗਲਤ ਕੀਤਾ, ਲੇਕਿਨ ਸੱਤ ਸਮੁੰਦਰੋਂ ਪਾਰ ਕਿਸੇ ਨੂੰ ਲੱਗਾ ਕਿ ਮੈਂ ਗਲਤ ਕੀਤਾ। ਨੈਗੇਟਿਵ ਤਰੀਕੇ ਦੇ ਨਾਲ ਮੇਰੀ ਫੋਟੋ ਵਾਇਰਲ ਕਰ ਦਿੱਤੀ ਤੇ ਉਸ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਫਿਸ ਨੇ ਮੇਰੇ ਤੇ ਬੇਸਲੈਸ FIR ਦਰਜ ਕਰਵਾ ਦਿੱਤੀ ਹੈ, ਜਿਸ ਤੋਂ ਬਾਅਦ ਮੈਨੂੰ ਬੁਰਾ ਲੱਗਾ ਔਰ ਮੇਰਾ ਕੋਈ ਇਰਾਦਾ ਬੁਰਾ ਨਹੀਂ ਸੀ। ਹੁਣ CCTV ਕੈਮਰੇ ਸਾਰਾ ਵੀਡੀਓ ਵਾਇਰਲ ਕਰ ਦਿਓ, ਕਿਤੇ ਵੀ ਨਿਯਮ ਨਹੀਂ ਲਿਖੇ। ਸਿੱਖ ਜੋ ਰੋਜ਼ ਉੱਥੇ ਜਾਂਦੇ ਨੇ ਉਹਨਾਂ ਨੂੰ ਨਿਯਮ ਨਹੀਂ ਪਤਾ। ਜੋ ਲੜਕੀ ਪਹਿਲੀ ਵਾਰ ਗੁਜਰਾਤ ਤੋਂ ਆਈ ਉਹਨੂੰ ਕਿਵੇਂ ਪਤਾ ਲੱਗਿਆ? ਉੱਥੇ ਫੋਟੋ ਖਿੱਚਣ ਵੇਲੇ ਮੈਨੂੰ ਰੋਕਿਆ ਨਹੀਂ, ਰੋਕਿਆ ਹੁੰਦਾ ਤੇ ਮੈਂ ਫੋਟੋ ਡਿਲੀਟ ਕਰ ਦਿੰਦੀ। ਮੇਰੇ ਖਿਲਾਫ ਫਾਲਤੂ ਦੀ FIR ਕਰਨ ਦੀ ਜ਼ਰੂਰਤ ਕੀ ਹੈ? ਇਹ ਸਾਰਾ ਮੈਂਟਲ ਟੌਰਚਰ ਮੇਰੇ ਨਾਲ ਹੋਇਆ, ਉਸ ਵਿੱਚ ਕੀ ਹਾਲੇ ਵੀ ਟਾਈਮ ਹੈ, FIR ਵਾਪਸ ਲਈ ਜਾਵੇ, ਨਹੀਂ ਤਾਂ ਮੈਂ ਔਰ ਮੇਰੀ ਲੀਗਲ ਟੀਮ ਫਾਈਟ ਕਰਨ ਲਈ ਨੂੰ ਤਿਆਰ। ਹੁਣ ਨਾਲੇ ਉਹ ਧਮਕੀਆਂ ਵੀ ਦੇ ਰਹੇ, ਨਾਲੇ ਉਹ ਸਾਰੀ ਸਿੱਖ ਕੌਮ ਨੂੰ ਦੋਸ਼ੀ ਵੀ ਠਹਿਰਾ ਰਹੇ। ਦਰਬਾਰ ਸਾਹਿਬ ਲੋਕੀ ਫੋਟੋਆਂ ਖਿੱਚਦੇ ਨੇ ਪਰ ਉੱਥੇ ਕੋਈ ਯੋਗਾ ਨਹੀਂ ਕਰਦੇ ਹੈਗੇ ਨੇ। ਇਹ ਕੁੜੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਿੱਖ ਭਾਈਚਾਰੇ ਨੂੰ ਹੀ ਦੋਸ਼ੀ ਠਹਿਰਾ ਰਹੀ ਹੈ, ਜਦ ਕਿ ਆਪਣੀ ਕਰਤੂਤ ਤੇ ਇਹ ਪਰਦਾ ਪਾ ਰਹੀ ਹੈ। ਅਜਿਹੀ ਸਥਿਤੀ ਦੇ ਵਿੱਚ ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਸ਼੍ਰੀ akal takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿ ਰਹੇ ਨੇ ਕਿ ਉਹਨਾਂ ਨੇ ਕੌਮ ਦੇ ਨਾਮ ਤੇ ਇੱਕ ਸੰਦੇਸ਼ ਦਿੰਦੇ ਹੋਏ ਕਿਹਾ ਕਿ golden temple ਆਸਥਾ ਦਾ ਕੇਂਦਰ ਹੈ। ਕਈ ਵਾਰ ਇੱਥੇ ਲੋਕ ਅਤੇ ਗੈਰ ਸਿੱਖ ਜਿਨ੍ਹਾਂ ਦਾ ਮਰਿਆਦਾ ਦਾ ਨਹੀਂ ਪਤਾ, ਉਹਨਾਂ ਦੀ ਤਰਫੋਂ golden temple ਦੀ ਪਰਿਕਰਮਾ ਵਿੱਚ ਆ ਕੇ ਅਜਿਹੇ ਕੁਝ ਕੰਮ ਕੀਤੇ ਜਾਂਦੇ ਨੇ ਜਿਸ ਨਾਲ ਆਸਥਾ ਭਾਵਨਾ ਨੂੰ ਠੇਸ ਪਹੁੰਚਦੀ ਹੈ। ਤੁਸੀਂ ਸਾਰਿਆਂ ਨੇ ਸੁਣਿਆ ਕਿ ਇੱਕ ਲੜਕੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆ ਕੇ ਯੋਗ ਇੰਟਰਨੈਸ਼ਨਲ ਦਿਨ ਦੇ ਮੌਕੇ ਯੋਗਾ ਕੀਤਾ, ਆਪਣੀਆਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਰੰਤ ਐਕਸ਼ਨ ਲੈ ਕੇ ਕਰਮਚਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ। ਉਸ ਲੜਕੀ ਦੇ ਖਿਲਾਫ ਵੀ FIR ਦਰਜ ਕਰਵਾਈ ਹੈ। ਇਹ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਸਾਰੇ golden temple ਦੇ ਪ੍ਰਬੰਧਾਂ ਵਿੱਚ ਸਹਿਯੋਗ ਦੇਣ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਸਿੱਖਾਂ ਦੀ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ। ਸਿੱਖ ਸ਼੍ਰੀ ਦਰਬਾਰ ਸਾਹਿਬ ਵਿੱਚ ਆ ਕੇ ਕੀਰਤਨ ਸੁਣਦੇ ਨੇ, ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਇਤਿਹਾਸ ਸੁਣਿਆ ਜਾਂਦਾ, ਨਾ ਕਿ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ। ਕੁਝ ਲੋਕ ਆਪਣੇ ਪਰਿਵਾਰ ਨੂੰ ਦਿਖਾਉਣ ਲਈ ਤਸਵੀਰਾਂ ਖਿੱਚਦੇ ਨੇ ਸ਼੍ਰੀ ਦਰਬਾਰ ਸਾਹਿਬ ਆ ਕੇ, ਪਰ ਕੁਝ ਲੋਕ ਇਸ ਦਾ ਗਲਤ ਫਾਇਦਾ ਉਠਾ ਰਹੇ ਨੇ। ਸਾਰਿਆਂ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਮੋਬਾਈਲ ਦਾ ਪ੍ਰਯੋਗ ਘੱਟ ਕਰਨ ਜਦੋਂ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ। ਹੁਣ ਕੁੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਦੋਸ਼ੀ ਠਹਿਰਾਈ ਜਾ ਰਹੀ ਹੈ, ਉੱਥੇ ਖੜ੍ਹੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਹੀ ਗਲਤ ਠਹਿਰਾਈ ਜਾ। ਪਰ ਸਭ ਤੋਂ ਵੱਡਾ ਕਿ ਤੁਸੀਂ 1200 ਕਿਲੋਮੀਟਰ ਸਫ਼ਰ ਕਰਕੇ ਤੁਹਾਡਾ ਜਿਹੜਾ ਮਕਸਦ ਉਹ ਪੂਰਾ ਹੋ ਚੁੱਕਾ, ਤੁਸੀਂ ਦਰਬਾਰ ਸਾਹਿਬ ਆ ਕੇ ਮੱਥਾ ਟੇਕਿਆ ਹੀ ਨਹੀਂ ਆ। ਇਹ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਆ ਕਿ ਤੁਸੀਂ ਇੱਕ ਸਾਜ਼ਿਸ਼ ਦਾ ਹਿੱਸਾ ਹੈ, ਜੋ ਸਿੱਖ ਵਿਰੋਧੀ ਤਾਕਤਾਂ, ਉਸ ਸਿੱਖ ਵਿਰੋਧੀ ਤਾਕਤਾਂ ਦੇ ਤੁਸੀਂ ਇੱਕ ਮੋਹਰਾ ਸੀ ਜਿਹਨੂੰ ਤੁਸੀਂ ਵਰਤੇ ਗਏ ਹੋ। ਔਰ ਦੂਜੀ ਗੱਲ ਹੈ ਕਿ ਤੁਸੀਂ ਹਾਲੇ ਤੱਕ ਆਪਣੇ ਪੇਜ ਤੋਂ ਵੀਡੀਓ ਡਿਲੀਟ, ਇੱਕ ਪਾਸੇ ਮਾਫੀ ਵੀ ਮੰਗਦੇ, ਦੂਜੇ ਪਾਸੇ ਚੁਣੌਤੀ ਵੀ ਦਿੰਦੇ ਕਿ ਸਾਡੀ ਲੀਗਲ ਟੀਮ ਲੜਨ ਨੂੰ ਤਿਆਰ ਆ। ਪਰ ਸਵਾਲ ਹੈ, ਨਾਲੇ ਤੁਸੀਂ ਦੋਸ਼ੀ ਵੀ ਠਹਿਰਾ ਰਹੇ ਹੋ, ਨਾਲੇ ਤੁਸੀਂ ਵੱਡਾ ਗੁਨਾਹ ਕੀਤਾ ਤੇ ਨਾਲੇ ਤੁਸੀਂ ਆਪਣੇ ਗੁਨਾਹਾਂ ਤੇ ਪਰਦਾ ਪਾ ਰਹੇ। ਹੁਣ ਲਾਜ਼ਮੀ ਤੌਰ ਤੇ ਅੰਮ੍ਰਿਤਸਰ ਪੁਲਿਸ ਅਗਰ 30 ਜੂਨ ਨੂੰ ਨਹੀਂ ਆਉਂਦੀ, ਉਹਨਾਂ ਨੂੰ ਫੜ ਕੇ ਵੀ ਲਿਆ ਸਕਦੀ ਆ। ਜੇ ਉਹਨੂੰ ਜੋ ਕੋਰਟ ਚੋਂ ਜ਼ਮਾਨਤ ਮਿਲ ਗਈ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਤੇ ਚੈਲੰਜ ਵੀ ਕਰੇਗੀ, ਲੇਕਿਨ ਇਸ ਅਜਿਹੇ ਲੋਕਾਂ ਨੂੰ ਲਾਜ਼ਮੀ ਤੌਰ ਤੇ ਸਜ਼ਾ ਮਿਲਣੀ ਚਾਹੀਦੀ ਆ।